ਜੇਕਰ ਅੱਜ 6 ਜੂਨ ਤੋਂ ਲੈ ਕੇ 8-9 ਜੂਨ ਤੱਕ ਜਾਂ 10 ਜੂਨ ਤੱਕ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਕਿਹੋ ਜਿਹਾ ਰਹਿ ਸਕਦਾ, ਇਸ ਬਾਰੇ ਗੱਲ ਕਰਦੇ ਹਾਂ। ਅੱਜ ਤਕਰੀਬਨ ਪੰਜਾਬ ਦੇ ਵਿੱਚ 6 ਜੂਨ ਨੂੰ ਮੌਸਮ ਮੁੱਖ ਤੌਰ ਤੇ ਸਾਫ਼ ਰਿਹਾ। ਹਲਕੀ ਪੱਛਮ ਦੀ ਹਵਾ ਵੀ ਸਾਰੇ ਖੇਤਰਾਂ ਦੇ ਵਿੱਚ ਚੱਲਦੀ ਰਹੀ। ਦੁਪਹਿਰ ਵੇਲੇ ਥੋੜ੍ਹਾ ਜਿਹਾ ਗਰਮੀ ਦੇ ਵਿੱਚ ਪਿਛਲੇ ਦਿਨਾਂ ਦੇ ਮੁਕਾਬਲੇ ਅੱਜ ਵਾਧਾ ਦੇਖਣ ਨੂੰ ਮਿਲਿਆ। ਮੌਸਮ ਮੁੱਖ ਤੌਰ ਤੇ ਸਾਰੇ ਖੇਤਰਾਂ ਦੇ ਵਿੱਚ ਸਾਫ਼ ਆ। ਧੁੱਪ ਕਿਸੇ ਵੀ ਖੇਤਰ ਦੇ ਵਿੱਚ, ਯਾਨੀ ਕਿ ਮੀਂਹ ਜਾਂ ਬੱਦਲਵਾਈ ਕਿਸੇ ਵੀ ਖੇਤਰ ਦੇ ਵਿੱਚ ਦੇਖਣ ਨੂੰ ਨਹੀਂ ਮਿਲੀ। ਆਉਣ ਵਾਲੇ 7, 8, 9 ਤੇ 10 ਤਰੀਕ ਨੂੰ ਵੀ ਮੁੱਖ ਤੌਰ ਤੇ ਪੰਜਾਬ ਦੇ ਵਿੱਚ ਮੌਸਮ ਸਾਫ਼ ਰਹੇਗਾ। ਕਿਸੇ ਪ੍ਰਕਾਰ ਦੀ ਬੱਦਲਵਾਈ, ਮੀਂਹ ਹਨੇਰੀ ਦਾ ਕੋਈ ਵੀ ਦੌਰ ਨਹੀਂ ਲੱਗ ਸਕਦਾ। ਹੋ ਸਕਦਾ ਕਿ ਇੱਕ ਅੱਧੇ ਦਿਨ ਕਿਸੇ ਇੱਕ ਅੱਧੇ ਖੇਤਰ 'ਚ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਮਾੜੀ ਮੋਟੀ ਹਲਚਲ ਹੋ ਜਾਵੇ, ਉਮੀਦ ਉਹਨਾਂ ਖੇਤਰਾਂ ਦੇ ਵਿੱਚ ਵੀ ਘੱਟ ਰਹੇਗੀ। ਮੁੱਖ ਤੌਰ ਤੇ ਮੌਸਮ ਸਾਰੇ ਹੀ ਖੇਤਰਾਂ ਦੇ ਵਿੱਚ 10 ਤਰੀਕ ਤੱਕ ਸਾਫ਼ ਅਤੇ ਖੁਸ਼ਕ ਹੀ ਪੰਜਾਬ ਦੇ ਵਿੱਚ ਬਣਿਆ ਰਹੇਗਾ। ਟੈਂਪਰੇਚਰ ਜ਼ਰੂਰ 40 ਡਿਗਰੀ ਨੂੰ ਪਾਰ ਕਰ ਜਾਵੇਗਾ, 41 ਜਾਂ 42 ਡਿਗਰੀ ਤੱਕ ਵੀ ਪੁੱਜਦਾ ਹੋਇਆ ਦਿਖਾਈ ਦੇਵੇਗਾ। ਜਿੱਥੇ ਦਿਨ ਗਰਮ ਹੋਣਗੇ, ਉੱਥੇ ਰਾਤਾਂ ਵੀ ਗਰਮ ਹੁੰਦੀਆਂ ਹੋਈਆਂ ਦਿਖਾਈ ਦੇਣਗੀਆਂ। ਇਸੇ ਤਰ੍ਹਾਂ ਹੀ ਹਰਿਆਣਾ ਤੇ ਰਾਜਸਥਾਨ ਦੇ ਵੀ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਅਤੇ ਖੁਸ਼ਕ ਹੀ ਰਹਿੰਦਾ ਹੋਇਆ ਜਾਪ ਰਿਹਾ ਹੈ। ਪਹਾੜੀ ਖੇਤਰਾਂ ਦੇ ਵਿੱਚ ਰੁਕ ਰੁਕ ਕੇ ਟੁੱਟਵੇਂ ਤੌਰ ਤੇ ਮੀਂਹ ਹਨੇਰੀ ਦਾ ਦੌਰ ਜਿਹੜਾ ਕਿ ਲਗਾਤਾਰ ਜਾਰੀ ਰਹੇਗਾ ਤੇ 13-14 ਤਰੀਕ ਤੋਂ ਪੰਜਾਬ ਦੇ ਵਿੱਚ ਮੀਂਹਾਂ ਦੀ ਵਾਪਸੀ ਹੁੰਦੀ ਹੋਈ ਫਿਰ ਦਿਖਾਈ ਦੇਵੇਗੀ।